ਨਸ਼ੇ ਨੂੰ ਲੈ ਕੇ ਜਿਹੜਾ ਹੈ ਪੰਜਾਬ ਪੁਲਿਸ ਕਾਫੀ ਜ਼ਿਆਦਾ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਖਬਰ ਜਿਹੜੀ ਹੈ ਹੁਣ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ, ਜਿੱਥੇ ਅੰਮ੍ਰਿਤਸਰ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਦਰਅਸਲ ਅੰਮ੍ਰਿਤਸਰ ਪੁਲਿਸ ਨੇ ਜਿਹੜਾ ਹੈ ਨੌਂ ਦਸ਼ਮਲਵ ਦੋ ਕਿਲੋ ਹੈਰੋਇਨ ਜਿਹੜੀ ਹੈ ਫੜੀ ਹੈ, ਜਿਸ ਦੇ ਨਾਲ ਤਿੰਨ ਤਸਕਰਾਂ ਨੂੰ ਗ੍ਰਿਫਤਾਰ ਵੀ ਕੀਤਾ ਹੈ ਤੇ ਉਹਨਾਂ ਕੋਲੋਂ ਜਿਹੜਾ ਡਰੱਗ ਮਨੀ ਵੀ ਬਰਾਮਦ ਕੀਤੀ ਹੈ। ਇਸ ਨੂੰ ਲੈ ਕੇ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ ਕਿ ਪੁਲਿਸ ਨੇ ਇਹਨਾਂ ਤੋਂ ਪਚਾਨਵੇਂ ਹਜ਼ਾਰ ਦੀ ਡਰੱਗ ਮਨੀ ਅਤੇ ਇੱਕ ਇਲੈਕਟ੍ਰੋਨਿਕ ਕੰਡਾ ਵੀ ਜਿਹੜਾ ਬਰਾਮਦ ਕੀਤਾ ਹੈ। ਪੰਜਾਬ ਦੇ ਅੰਮ੍ਰਿਤਸਰ 'ਚ ਪੁਲਿਸ ਨੇ ਵੱਖ-ਵੱਖ ਮਾਮਲਿਆਂ 'ਚ ਕਰੀਬ ਨੌਂ ਦਸ਼ਮਲਵ ਦੋ ਕਿਲੋ ਦੀ ਹੈਰੋਇਨ ਬਰਾਮਦ ਕੀਤੀ ਹੈ। ਪੁਲਿਸ ਨੇ ਤਿੰਨ ਤਸਕਰਾਂ ਨੂੰ ਵੀ ਗ੍ਰਿਫਤਾਰ ਕੀਤਾ ਹੈ। ਇੰਨਾ ਹੀ ਨਹੀਂ, ਪੁਲਿਸ ਨੇ ਤਿੰਨਾਂ ਕੋਲੋਂ ਡਰੱਗ ਮਨੀ ਵੀ ਬਰਾਮਦ ਕੀਤੀ ਹੈ। ਪੁਲਿਸ ਨੇ ਦੋਵਾਂ ਮਾਮਲਿਆਂ ਵਿੱਚ ਐਨਡੀਪੀਐਸ ਤਹਿਤ ਕੇਸ ਦਰਜ ਕਰ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨੇ ਦੱਸਿਆ ਹੈ ਕਿ ਦੋ ਵੱਖ-ਵੱਖ ਮਾਮਲਿਆਂ 'ਚ ਨੌਂ ਦਸ਼ਮਲਵ ਦੋ ਕਿਲੋਗ੍ਰਾਮ ਜਿਹੜੀ ਹੈਰੋਇਨ ਹੈ ਬਰਾਮਦ ਕੀਤੀ ਗਈ ਹੈ ਤੇ ਤਿੰਨ ਵਿਅਕਤੀਆਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ ਹੈ। ਪਹਿਲੇ ਮਾਮਲੇ ਵਿੱਚ ਥਾਣਾ ਛੇਹਰਟਾ ਦੀ ਪੁਲਿਸ ਨੇ ਸ਼ਿਵ ਐਨਕਲੇਵ ਰਾਜਾ ਸਾਂਸੀ ਦਿਹਾਤੀ ਦੇ ਇਲਾਕੇ ਵਿੱਚ ਦੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਹੈ ਤੇ ਕਾਬੂ ਕੀਤੇ ਗਏ ਵਿਅਕਤੀਆਂ ਦੀ ਪਹਿਚਾਣ ਜਿਹੜਾ ਹੋਈ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਉੱਥੇ ਦੂਜੇ ਮਾਮਲੇ ਦੇ ਵਿੱਚ ਥਾਣਾ ਰਣਜੀਤ ਐਵਨਿਊ ਦੀ ਪੁਲਿਸ ਨੇ ਇੱਕ ਜਿਹੜਾ ਨਸ਼ੀਲਾ ਪਦਾਰਥ ਵੀ ਬਰਾਮਦ ਕੀਤਾ। ਹੋਰ ਕੀ ਕਹਿਣਾ ਪੁਲਿਸ ਅਧਿਕਾਰੀਆਂ ਦਾ, ਆਓ ਉਹਨਾਂ ਦੇ ਜ਼ੁਬਾਨੀ ਸੁਣਦੇ ਹਾਂ।
ਕਮਿਸ਼ਨਰੇਟ ਅੰਮ੍ਰਿਤਸਰ ਦੀ ਟੀਮ ਨੇ ਆਪਣੀ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਤੇ ਨਸ਼ਿਆਂ ਨੂੰ ਖਤਮ ਕਰਨ ਦੀ ਵਚਨਬੱਧਤਾ ਨੂੰ ਲੈ ਕੇ ਕੱਲ੍ਹ ਸ਼੍ਰੀ ਅਭਿਮਨਿਊ ਰਾਣਾ ਐਸਪੀ ਸਿਟੀ ਟੂ, ਉਹਨਾਂ ਦੀ ਅਗਵਾਈ ਵਿੱਚ ਡੀਐਸਪੀ ਐਨਡੀਪੀਐਸ ਸ਼੍ਰੀ ਭੱਲਾ ਜੀ, ਐਸਐਚਓ ਰਣਜੀਤ ਐਵਨਿਊ ਐਂਡ ਐਸਐਚਓ ਛੇਹਰਟਾ, ਇਹਨਾਂ ਦੀ ਟੀਮ ਨੇ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਅੱਠ ਕਿਲੋ ਦੋ ਸੌ ਗ੍ਰਾਮ ਹੀਰੋਇਨ ਇੱਕ ਕੇਸ ਦੇ ਵਿੱਚ ਛੇਹਰਟੇ ਵਿੱਚ, ਜਿਸ ਵਿੱਚ ਦੋ ਵਿਅਕਤੀ ਸੰਨੀ ਵਾਸੀ ਗੁਰੂ ਕੀ ਵਡਾਲੀ ਰੋਡ ਛੇਹਰਟਾ ਤੇ ਦੂਸਰਾ ਬਚਿੱਤਰ ਸਿੰਘ ਵਾਸੀ ਘਰਿੰਡਾ, ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਅੱਠ ਕਿਲੋ ਦੋ ਸੌ ਗ੍ਰਾਮ ਹੀਰੋਇਨ ਬਰਾਮਦ ਕੀਤੀ ਆ। ਇਸੇ ਤਰ੍ਹਾਂ ਇੱਕ ਕਿਲੋ ਹੀਰੋਇਨ ਇੱਕ ਹੋਰ ਵਿਅਕਤੀ ਅਮਨਦੀਪ ਪਾਸੋਂ ਗ੍ਰਿਫਤਾਰ ਕੀਤੀ ਆ, ਜਿਹਦਾ ਮੁਕੱਦਮਾ ਥਾਣਾ ਰਣਜੀਤ ਐਵਨਿਊ ਵਿੱਚ ਦਰਜ ਹੋਇਆ। ਇਹ ਸਾਰੀ ਟੀਮ ਨੇ ਇਹਨਾਂ ਨੂੰ ਮਿਲੀ ਸੂਚਨਾ ਅਨੁਸਾਰ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਟੋਟਲ ਨੌਂ ਕਿਲੋ ਦੋ ਸੌ ਗ੍ਰਾਮ ਹੀਰੋਇਨ ਬਰਾਮਦ ਕੀਤੀ ਆ। ਇਹ ਅੱਠ ਕਿਲੋ ਵਾਲੇ ਜਿਹੜੇ ਦੋਨੇ ਵਿਅਕਤੀ ਸੀ, ਇਹਨਾਂ ਚੋਂ ਇੱਕ ਬੰਦੇ ਦਾ ਪਿਛੋਕੜ ਆ ਜਿਹਦੇ ਤਿੰਨ ਕ੍ਰਿਮੀਨਲ ਐਨਡੀਪੀਐਸ ਦੇ ਪਰਚੇ ਸੀ ਤੇ ਉਹ ਆਪਦੇ ਕੇਸ ਕੇਸਾਂ ਵਿੱਚੋਂ ਭਗੌੜਾ ਸੀ। ਇਸੇ ਤਰ੍ਹਾਂ ਜਿਹੜਾ ਦੂਸਰਾ ਬਚਿੱਤਰ ਸਿੰਘ ਬੰਦਾ ਹੈਗਾ ਅੱਠ ਕਿਲੋ ਵਾਲੀ ਰਿਕਵਰੀ ਦੇ ਵਿੱਚ ਵਾਸੀ ਘਰਿੰਡਾ, ਉਹ ਦੋ ਹਜ਼ਾਰ ਇੱਕ ਦਾ ਕਤਲ ਕੇਸ ਵਿੱਚ ਲੋੜੀਂਦਾ ਭਗੌੜਾ ਸੀ, ਪੀਓ ਸੀ। ਉਹਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਬੜੀ ਮੁਸਤੈਦੀ ਨਾਲ ਇਹ ਸਾਰੀ ਰਿਕਵਰੀ ਕਰਕੇ ਨਸ਼ਿਆਂ ਦੇ ਵਿਰੁੱਧ ਬਹੁਤ ਵਧੀਆ ਇੱਕ ਕਾਮਯਾਬੀ ਹਾਸਲ ਹੋਈ ਹੈ।
ਇਹ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਉਧਰੋਂ ਮੰਗਵਾਈ ਆ ਤੇ ਗਾਂਹ ਇੱਥੇ ਆਪਣੇ ਇਲਾਕਿਆਂ ਦੇ ਵਿੱਚ ਇਹ ਸਪਲਾਈ ਕਰਦੇ ਸੀ। ਇਹਨਾਂ ਤੋਂ ਇੱਕ ਕੰਡਾ ਤੇ ਕੁਝ ਹੋਰ ਜਿਹੜੇ ਇਹਨਾਂ ਤੋਂ ਹੈਗੇ ਆ, ਉਹ ਵੀ ਸਮੱਗਰੀ ਮਿਲੀ ਆ, ਜਿਹਦੇ ਨਾਲ ਇਹ ਗਾਂਹ ਵੇਚਦੇ ਸੀ।
ਇੱਕ ਡਰੱਗ ਮਨੀ ਇਸ ਦੇ ਵਿੱਚ ਹੈ ਜੀ, ਉਹ ਕਿੰਨੀ ਹੈ ਡਰੱਗ ਮਨੀ ਔਰ ਇਹ ਇਹਨਾਂ ਨੇ ਖਰੀਦਣੀ ਸੀ ਜਾਂ ਵੇਚ ਚੁੱਕੇ ਸੀ?
ਉਹ ਡਰੱਗ ਮਨੀ ਪਚਾਨਵੇਂ ਹਜ਼ਾਰ ਆ ਇਹਨਾਂ ਕੋਲੇ, ਉਹ ਡਰੱਗ ਮਨੀ ਮਿਲੀ ਆ। ਉਹ ਕਿਸੇ ਤੋਂ ਪਹਿਲਾਂ ਇਹਨੇ ਮਾੜੀ ਮੋਟੀ ਹੋਰ ਦਿੱਤੀ ਹੋਣੀ ਆ, ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਜਿਹੜੀ ਪੁਰਾਣੀ ਹੈਰੋਇਨ ਹੈ, ਉਹ ਕਿੰਨੇ ਕਿੰਨੇ ਕੇਸ ਤੇ ਆ, ਕਿੰਨੀ ਕਿੰਨੀ ਮਾਤਰਾ ਦੇ ਵਿੱਚ ਸੀ? ਕਿਉਂਕਿ ਕਿਤੇ ਇਹਨਾਂ ਦਾ ਕਨੈਕਸ਼ਨ ਉਸ ਪਾਸੇ ਸੀ ਕਿ ਪਾਕਿਸਤਾਨ ਨੂੰ ਮੰਗਵਾ ਕੇ ਉਹ ਪੈਸੇ ਕਿਸ ਪਾਸੇ ਯੂਜ਼ ਕਰਦੇ ਸੀ?
ਨਹੀਂ, ਐਜ਼ ਆਫ ਨਾਓ ਆ ਜਿਹੜੀ ਇਹਨਾਂ ਦੀ ਉਸ ਡਿਟੇਲ ਦੀ ਇਨਵੈਸਟੀਗੇਸ਼ਨ ਕਰਨੀ ਬਾਕੀ ਆ, ਪਰ ਜਿਹੜੇ ਬਾਕੀ ਦੇ ਦੂਸਰੇ ਕੇਸ ਸੀ, ਉਹਨਾਂ ਨਾਲ ਜਿਹੜੇ ਪਹਿਲਾਂ ਸਾਡੇ ਸਾਡੇ ਹੁੰਦੇ, ਮੇਰੇ ਹੁੰਦੇ ਰਿਕਵਰੀਆਂ ਹੋਈਆਂ, ਉਹਨਾਂ ਨਾਲ ਇਹਨਾਂ ਦਾ ਕੋਈ ਕਨੈਕਟ ਨਹੀਂ, ਇੰਡੀਪੈਂਡੈਂਟ ਇਹਨਾਂ ਦਾ ਆਪਣਾ ਕੰਮ ਸੀ।
ਆਲ ਆਫ ਸਡਨ ਸਰ, ਜਿਹੜੀਆਂ ਪਿੱਛੇ ਜਦੋਂ ਤੁਸੀਂ ਡਰਾਈਵ ਸ਼ੁਰੂ ਕੀਤੀ, ਜਿਸ ਦਿਨ ਤੁਸੀਂ ਚਾਰਜ ਲਿਆ ਆ, ਇੱਕ ਤੇ ਹੈਰੋਇਨ ਜਿਹੜੀ ਹੈ ਲਗਾਤਾਰ ਹੁਣ ਅਹ, ਕੀਤੀ ਜਾ ਰਹੀ ਹੈ। ਇਹਨਾਂ ਦੇ ਵਿੱਚ ਸਰ ਹਮੇਸ਼ਾ ਇਹ ਹੁੰਦਾ ਕਿ ਜਦੋਂ ਰਿਕਵਰੀ ਹੁੰਦੀ, ਬਟ ਵੱਡੀਆਂ ਮੱਛੀਆਂ ਉਹਨਾਂ ਵੱਲ ਕਾਰਵਾਈ ਜਿਹੜੀ ਨਹੀਂ ਹੁੰਦੀ ਹੈ, ਛੋਟੇ ਜਿਹੜੇ ਤਸਕਰ ਨੇ ਉਹ ਫੜੇ ਜਾਂਦੇ ਨੇ। ਹੁਣ ਕੀ ਪੁਲਿਸ ਦਾ ਫੋਕਸ ਕਿਸ ਪਾਸੇ ਆ? ਉਹਨਾਂ ਨੂੰ ਵੀ ਮੁੱਖ ਅਹ, ਇੱਕ ਰੀਹੈਬਿਲਿਟੇਟ ਕਰਨਾ ਪਲੱਸ ਵੱਡੀਆਂ ਮੱਛੀਆਂ ਨੂੰ ਫੜਨਾ, ਕਿਸ ਪਾਸੇ ਤੁਹਾਡਾ ਫੋਕਸ ਹੈ?
ਸਾਡਾ ਮੇਨ ਜਿਹੜਾ ਸਾਡਾ ਫੋਕਸ ਆ ਹਮੇਸ਼ਾ ਜਿਹੜੇ ਬਿਗ ਸਮਗਲਰਸ ਤੇ ਆ, ਜਿਹੜੇ ਗੁਆਂਢੀ ਮੁਲਕ ਦੇ ਨਾਲ ਲਿੰਕ ਰੱਖ ਕੇ ਨਸ਼ਿਆਂ ਦੀ ਜਿਹੜੀ ਤਸਕਰੀ ਕਰਦੇ ਆ, ਸਾਡਾ ਮੇਨ ਜਿਹੜਾ ਉਹਨਾਂ ਤੇ ਹੁੰਦਾ। ਉਹ ਤੋਂ ਬਾਅਦ ਗਾਂਹ ਜਿਹੜੇ ਉਹਨਾਂ ਦੇ ਗਾਂਹ ਇੱਥੋਂ ਦੇ ਪੈਡਲਰਸ ਨੇ, ਪੈਡਲਰਸ ਨਾਲ ਵੀ ਨਹੀਂ ਕਰਦੇ, ਪਰੰਤੂ ਜਿਹੜੇ ਕੁਝ ਬੰਦੇ ਜਿਹੜੇ ਨਸ਼ਿਆਂ ਦੇ ਸ਼ਿਕਾਰ ਹੋ ਜਾਂਦੇ ਨੇ, ਉਹ ਨਸ਼ਿਆਂ ਦੇ ਸ਼ਿਕਾਰ ਦੀ ਪੂ ਮੁੜ ਕੇ ਪੂਰਤੀ ਕਰਨ ਦੇ ਲਈ ਉਹ ਵੀ ਗਾਂਹ ਪੈਡਲਰ ਬਣ ਜਾਂਦੇ ਨੇ, ਥੋੜ੍ਹੀ ਥੋੜ੍ਹੀ ਗਾਂਹ ਵੇਚ ਕੇ ਆਪਣਾ ਖਰਚਾ ਕੱਢਣ ਲਈ ਲੱਗ ਜਾਂਦੇ ਨੇ। ਉਹਨਾਂ ਪ੍ਰਤੀ ਅਸੀਂ ਮਤਲਬ ਲਾਸਟ ਤੇ ਜਿਹੜਾ ਵੀ ਕੋਈ ਉਹਨਾਂ ਚੋਂ ਕੋਈ ਕਿਸੇ ਤਰੀਕੇ ਨਾਲ ਆਪਦਾ ਇਲਾਜ ਕਰਕੇ ਵਾਪਸ ਮੁੱਖ ਧਾਰਾ 'ਚ ਆਉਣਾ ਮੰਗਦਾ, ਉਹਨੂੰ ਅਸੀਂ ਸਪੋਰਟ ਕਰਦੇ ਹਾਂ, ਉਹਦੇ ਪ੍ਰਤੀ ਸਾਡਾ ਰਵੱਈਆ ਜਿਹੜਾ ਠੀਕ ਹੁੰਦਾ। ਪਰੰਤੂ ਜਿਹੜੇ ਮੇਨ ਬੰਦੇ ਨੇ, ਜਿਹੜੇ ਬਿਗ ਫਿਸ਼ਸ ਹੈਗੇ ਨੇ ਜਾਂ ਜਿਹੜੇ ਇਹਨਾਂ ਨੂੰ ਫਾਈਨੈਂਸਿਸ ਕਰਦੇ ਨੇ, ਉਹਨਾਂ ਦੇ ਬਾਰੇ ਪੁਲਿਸ ਵੱਲੋਂ ਪੂਰੀ ਸਖਤੀ ਹੈ ਇਸ ਵਾਰ।
ਸਰ, ਜਿਵੇਂ ਅਹ, ਸ- ਤੁਹਾਡੀ ਵੱਡੀ ਰਿਕਵਰੀ ਅੱਠ ਕਿਲੋ ਪਲੱਸ ਨੌ ਨੌ ਕਿਲੋ ਹੋ ਗਈ, ਕਨਵਿਕਸ਼ਨ 'ਚ ਜਦੋਂ ਜਾਂਦੇ ਨੇ ਇਹ, ਜਦੋਂ ਇਹਨਾਂ ਦੇ ਸੈਂਪਲ ਚੈੱਕ ਕੀਤੇ ਜਾਂਦੇ ਨੇ, ਉਦੋਂ ਕਨਵਿਕਸ਼ਨ ਰੇਟ ਜਿਹੜਾ ਵਾ ਉਹਨੂੰ ਫੋਲੋ ਕਰਦੇ, ਕਿਉਂਕਿ ਕਿਤੇ ਨਾ ਕਿਤੇ ਬਾਅਦ ਦੇ ਵਿੱਚ ਜਾ ਕੇ ਬੰਦੇ ਜਾਂ ਤੇ ਉਹ ਜ਼ਮਾਨਤ ਕਰਾ ਕੇ ਫਿਰ ਸ਼ੁਰੂ ਕਰ ਦਿੰਦੇ ਨੇ ਜਾਂ ਉਹ ਕਨਵਿਕਸ਼ਨ ਹੀ ਉਹਨਾਂ ਦੀ ਉਹ ਪਾਉਂਦੀ। ਉਹਨੂੰ ਪੁਲਿਸ ਦਾ ਕੰਮ, ਅਸੀਂ ਇਹ ਨਹੀਂ ਕਹਿੰਦੇ ਪੁਲਿਸ ਦਾ ਕੰਮ ਲਗਾਤਾਰ ਇੱਕ ਤਸਕਰ ਫੜਿਆ ਫਿਰ ਦੂਸਰੇ ਨੂੰ ਹਨਾ ਜਾਂਚ ਜਾਂਦੀ ਆ, ਉੱਥੇ ਜਾ ਕੇ ਸਰ ਉਹਨਾਂ ਨੂੰ ਕਿਸ ਪਾਸੇ ਸਜ਼ਾ ਮਿਲਦੀ, ਉਸ ਪਾਸੇ ਇਹਨਾਂ ਦਾ ਫੋਲੋ ਅਪ ਕਿਸ ਤਰੀਕੇ ਨਾਲ ਕੀਤਾ ਜਾਏਗਾ?
ਸਾਡੇ ਕੇਸ ਸਮੇਂ ਸਿਰ ਅਦਾਲਤ 'ਚ ਦੇ ਕੇ, ਮੁੜ ਕੇ ਗਵਾਹਾਂ ਦੇ ਨਾਲ ਉਹਨਾਂ ਦੀ ਪੈਰਵਾਈ ਕਰਕੇ, ਸਮੇਂ ਸਿਰ ਗਵਾਹੀਆਂ ਦੇ ਕੇ ਅਸੀਂ ਐਂਡ ਤੋਂ ਲੌਜੀਕਲ ਐਂਡ ਤੱਕ ਲੈ ਕੇ ਜਾਣ ਤੱਕ ਆ ਜਿਹੜੇ ਸਾਡੀ ਜਿਹੜੀ ਪੁਲਿਸ ਆਫੀਸਰ ਆ, ਉਹ ਵਚਨ ਲੱਗੇ ਰਹਿੰਦੇ ਨੇ ਤੇ ਇਸ ਕੰਮ ਨੂੰ ਕਰਦੇ ਨੇ। ਤੇ ਕਨਵਿਕਸ਼ਨ ਰੇਟ ਜਿਹੜਾ ਪੰਜਾਬ ਦਾ ਹੈਗਾ, ਖਾਸ ਕਰ ਐਨ ਡੀ ਪੀ ਐਸ ਦਾ ਹੈਗਾ, ਬਾਕੀ ਸਾਰੇ ਸੂਬਿਆਂ ਨਾਲੋਂ ਸਭ ਤੋਂ ਵੱਧ ਹੈਗਾ।
ਸਰ, ਜਿਹੜੀ ਅੱਠ ਕਿਲੋ ਫੜੀ ਹੈ, ਕਿਸ ਤਰ੍ਹਾਂ ਫੜੀ ਗਈ?
ਕਿੰਨੀ ਕੁ ਪੁਰਾਣੀ ਇਹਨਾਂ ਕੋਲ ਹੈਰੋਇਨ ਜਿਹੜੀ ਸੀ, ਕਿਹਨੂੰ ਦੇਣੀ?
ਇਹਦੀ ਡਿਟੇਲ ਇੰਟਰੋਗੇਸ਼ਨ ਐਂਡ ਇਨਵੈਸਟੀਗੇਸ਼ਨ ਚੱਲ ਰਹੀਆਂ ਨੇ। ਇਹਨਾਂ ਨੂੰ ਹੁਣੇ ਰੀਸੈਂਟਲੀ ਹੁਣ ਅਦਾਲਤ 'ਚ ਪੇਸ਼ ਕਰਨਾ, ਉਹ ਪੇਸ਼ ਕਰਕੇ ਡਿਟੇਲ ਦੇ ਵਿੱਚ ਸਾਰੀ ਜਿਹੜੀ ਬਰੀਕੀ ਨਾਲ ਇਨਵੈਸਟੀਗੇਸ਼ਨ ਇਹਨਾਂ ਦੀ ਰਿਮਾਂਡ ਦੌਰਾਨ ਅਸੀਂ ਕਰਾਂਗੇ।
ਸਰ, ਆਪ ਹੀ ਨਸ਼ਾ ਕਰਦੇ?
ਆਹ ਐਜ਼ ਆਫ ਨਾਓ ਸਾਨੂੰ ਇਹਦੀ ਕੋਈ ਪੁਸ਼ਟੀ ਨਹੀਂ ਹੈਗੀ।
ਮੋਬਾਈਲ ਫੋਨ ਵੀ ਕੋਈ
ਮੋਬਾਈਲ ਫੋਨ ਮਿਲਿਆ ਜੀ।
ਮੋਬਾਈਲ ਫੋਨ ਤੋਂ ਪਤਾ ਲੱਗ ਸਕਦਾ ਕਿ ਫੈਕਟਰੀ ਉਹਦੀ ਜਾਂਚ ਕੀਤੀ ਜਾ ਰਹੀ ਹੈ?
ਉਹ ਉਹ ਇਨਵੈਸਟੀਗੇਸ਼ਨ ਉਹ ਨੈਚੁਰਲ ਆ, ਜਿਹਦਾ ਵੀ ਜਿਹੜਾ ਵੀ ਕੋਈ ਅਜਿਹੇ ਤਸਕਰ ਹੁੰਦੇ ਨੇ, ਉਹਨਾਂ ਦਾ ਜਿਹੜਾ ਮੋਬਾਈਲ ਫੋਨ ਆ, ਉਹਨਾਂ ਦੇ ਕੰਟੈਕਟਸ ਆ, ਫਾਰਵਰਡ ਲਿੰਕੇਜ ਆ, ਬੈਕਵਰਡ ਲਿੰਕੇਜ ਆ, ਉਹ ਹਮੇਸ਼ਾ ਹੀ ਅਸੀਂ ਇਨਵੈਸਟੀਗੇਸ਼ਨ ਕਰਦੇ ਰਹਿੰਦੇ।
ਮੋਬਾਈਲ ਫੋਨ ਵੱਡੇ ਹੋ ਚੁੱਕਾ।
ਹਾਂਜੀ, ਕੁਝ ਵੀ ਹੋ ਸਕਦਾ।
ਇਹਨਾਂ ਦੇ ਸਰ ਜਿਹੜੀ ਤੁਸੀਂ ਟੋਟਲ ਹੈਰੋਇਨ ਫੜੀ ਆ, ਇਹ ਪਰਸੋਂ ਚੌਥੇ ਡਿਸਟਰੋਏ ਵੀ ਕੀਤੀ ਆ ਨਾ ਕੋਈ ਤੁਸੀਂ, ਟੋਟਲ ਕਿੰਨੀ ਸਾਰਾ ਹੁਣ ਤੱਕ ਡਿਸਟਰੋਏ ਕਰ ਸਕਦੇ ਹੋ ਜਿਹੜੀ?
ਅਸੀਂ ਇਕੱਤੀ ਕਰੀਬ ਇਕੱਤੀ ਕਿਲੋ ਜਿਹੜੀ ਹੈਰੋਇਨ ਆ, ਪਿਛਲੇ ਡੇਢ ਕੁ ਮਹੀਨੇ ਤੋਂ ਜਿਹੜੀ ਅਸੀਂ ਫੜੀ ਸੀ, ਦੋ ਕੁ ਮਹੀਨਿਆਂ ਦੀ, ਉਹ ਇਕੱਤੀ ਕਿਲੋ ਹੈਰੋਇਨ ਅਸੀਂ ਡਿਸਪੋਜ਼ ਕੀਤੀ ਸੀ ਅਦਾਲਤ ਮਾਨਯੋਗ ਅਦਾਲਤਾਂ ਦੇ ਹੁਕਮਾਂ ਦੇ ਨਾਲ। ਉਹ ਐਂਟੀ ਜਿਹੜਾ ਡਰੱਗ ਡਰਾਈਵ ਹੈਗੀ ਸੀ, ਇੰਟਰਨੈਸ਼ਨਲ ਡੇ ਸੀ, ਉਸ ਦਿਨ ਤੇ ਕੀਤੀ।
ਸਰ, ਜਿਹੜੀ ਇੱਕ ਕਿਲੋ ਫੜੀ ਹੈ ਸਰ, ਇਹਦਾ ਪੁਰਾਣਾ ਰਿਕਾਰਡ ਕੀ ਹੈ, ਕਦੋਂ ਦਾ ਹੈ, ਕਿੰਨਾ ਤੁਹਾਡਾ?
ਇਹ 'ਤੇ ਐਨ ਡੀ ਪੀ ਐਸ ਦਾ ਕੋਈ ਪਰਚਾ ਨਹੀਂ ਸੀ। ਦੋ ਹਜ਼ਾਰ ਬਾਰਾਂ ਦਾ ਇਹ 'ਤੇ ਵੀ ਇੱਕ ਮਰਡਰ ਦਾ ਪਰਚਾ ਸੀ। ਉਸ ਮਰਡਰ ਦੇ ਕੇਸ 'ਚ ਇਨਵੋਲਵ ਸੀਗਾ ਤੇ ਹੁਣ ਇਹ ਇਸ ਇਸ ਕੰਮ ਦੇ ਵਿੱਚ ਲੱਗਾ ਹੈ।
ਇਹ ਕਿੱਥੋਂ ਆਈ ਸਰ?
ਪਰਚਾ ਸੀ ਜੀ ਆਪਣਾ?
ਕਿਹੜੇ ਥਾਣੇ ਦਾ?
ਤਾਂ ਮਰਡਰ ਥਾਣੇ ਘਰਿੰਡੇ ਦਾ ਪਰਚਾ ਸੀ ਇਹਨਾਂ ਦਾ।
ਮਰਡਰ ਦਾ ਕਿਹੜੇ ਥਾਣੇ ਦਾ?
ਸਰ, ਇਹ ਰਹਿਣਾ ਕਿੱਥੋਂ ਦਾ ਸਰ? ਇੱਕ ਕਿਲੋ।
ਇਹ ਰਾਣੀਆਂ ਦਾ ਰਾਣੀਆਂ ਦਾ ਰਹਿਣ ਵਾਲਾ।
ਸਰ, ਇਹ ਰਾਣੀਆਂ ਦਾ ਸਰ ਉਹਨਾਂ ਦਾ ਸਰ ਰਿਲੇਟਡ ਜਿਹੜਾ ਕੋਈ ਵੀਹ ਕਿਲੋ ਫੜੀ ਪਹਿਲਾਂ ਤੇ ਮਾਲ ਜਿੰਨੇ ਵੀ ਪਿਓਰ ਜਿਹੜੇ ਜੇਲ੍ਹ ਅੰਦਰ ਹੈਗੇ, ਉਹਨਾਂ ਦਾ ਹੀ ਸਾਰੇ?
ਐਜ਼ ਆਫ ਨਾਓ ਸਾਨੂੰ ਅਜਿਹਾ ਕੋਈ ਸਟੈਬਲਿਸ਼ ਨਹੀਂ ਹੋਇਆ। ਇਨਵੈਸਟੀਗੇਸ਼ਨ ਜੇ ਕੋਈ ਹੋਇਆ, we will find out.
ਇਹ, ਅਹ, ਪਾਕਿਸਤਾਨ ਤੇ ਅਹ, ਆਪ ਕਹਿੰਦੇ ਨੇ ਡਰੋਨ ਰਾਹੀਂ ਹੁੰਦੀ ਹੈ ਜੀ। ਇਹਨਾਂ ਨੇ ਜਿਹੜੇ ਤੁਸੀਂ ਵੱਖ-ਵੱਖ ਕ੍ਰਿਮੀਨਲ ਜਿਹੜੇ ਐਨਡੀਪੀਐਸ ਦੇ ਸਮਗਲਰ ਹੋ, ਇਹਨਾਂ ਦਾ ਕਾਮਨ ਲਿੰਕ ਜਿਹੜਾ ਉਧਰ ਦੱਸਦੇ ਨੇ ਕਿ ਕੋਈ ਅਹ, ਕਿਸੇ ਨਾਂ ਦਾ ਕੋਈ, ਸਾਰਿਆਂ ਦਾ ਕੋਈ ਕਾਮਨ ਹੁੰਦਾ ਜਾਂ ਸਾਰਿਆਂ ਦੇ ਲਿੰਕ ਅਲੱਗ-ਅਲੱਗ ਹੁੰਦੇ ਨੇ, ਹਰ ਅਲੱਗ-ਅਲੱਗ ਸਮਗਲਰ ਵਿੱਚ?
ਉਹ ਕਿਸੇ ਇੱਕ ਦੋ ਦਾ ਕਾਮਨ ਵੀ ਹੋ ਸਕਦਾ। ਨਾਰਮਲੀ ਉਹਨਾਂ ਦੇ ਅਲੱਗ-ਅਲੱਗ ਅਲੱਗ-ਅਲੱਗ ਲਿੰਕ ਵੀ ਹੈਗੇ ਨੇ, ਕੋਈ ਫਾਜ਼ਿਲਕਾ, ਕੋਈ ਫਿਰੋਜ਼ਪੁਰ, ਅਲੱਗ-ਅਲੱਗ ਆਪਣੇ ਇਲਾਕਿਆਂ 'ਚ ਜਿਵੇਂ ਜਿਵੇਂ ਵੀ ਉਹਨਾਂ ਦੇ ਹੈਗੇ ਨੇ, ਆਪਰੇਟ ਕਰਦੇ ਨੇ। ਉਹ ਕਾਮਨ ਵੀ ਹੋ ਸਕਦੇ ਨੇ, ਪਰ ਨਾਰਮਲੀ ਕਾਫੀ ਲਿੰਕ ਆ ਜਿਹੜੇ ਉੱਧਰ ਇੱਦਾਂ ਦੇ ਇਹ ਕੰਮ ਕਰਦੇ।
ਕਿ ਇਸ ਤਰ੍ਹਾਂ ਹੁੰਦਾ ਕਿ ਇੱਕ ਨੂੰ ਅੰਮ੍ਰਿਤਸਰ ਸੱਦ ਲਿਆ ਜੀ, ਦੂਸਰੇ ਨੂੰ ਗੁਰਦਾਸਪੁਰ ਵੀ ਸੱਦ ਸਕਦੇ ਆ, ਇਸ ਤਰ੍ਹਾਂ ਦੀ ਮੋਟਰਸਾਈਕਲ ਵੀ ਹੁੰਦੀ ਹੈ?
ਇਹ ਸਾਨੂੰ ਹੁਣ ਉੱਧਰ ਦੇ ਇੰਨੀ ਡਿਟੇਲ ਨਹੀਂ, ਪਰ ਬੇਸਿਕਲੀ ਉੱਧਰ ਕਾਫੀ ਬੰਦੇ ਆ ਜਿਹੜੇ ਡਿਫਰੈਂਟ ਏਰੀਆ ਦੇ ਵਿੱਚ ਉਹ ਪੈਰਲਲ ਹੀ ਆਪਣੇ ਜਿਹੜਾ ਕੰਮ ਕਰਦੇ ਨੇ।
ਸਰ, ਹੁਣ ਜ਼ਿਆਦਾਤਰ ਦੇਖਿਆ ਜਾ ਰਿਹਾ ਹੀਰੋਇਨ ਨਹੀਂ ਮਿਲਦੀ, ਡਰੋਨ ਹੀ ਮਿਲਦੇ ਪਏ ਆ। ਕੀ ਲੱਗਦਾ ਕਿ ਜਿਹੜੇ ਹੀਰੋਇਨ ਲੈ ਕੇ ਫਰਾਰ ਹੋ ਜਾਂਦੇ ਆ, ਡਰੋਨ ਤੇ ਛੱਡ ਜਾਂਦੇ?
ਅਜਿਹਾ ਕੁਛ ਨਹੀਂ ਹੈਗਾ। ਹੀਰੋਇਨ ਆ ਜਿਹੜੀ ਅਲਟੀਮੇਟਲੀ ਜਿਹੜੀਆਂ ਰਿਕਵਰੀਆਂ ਹੁੰਦੀਆਂ ਨੇ ਪੰਜਾਬ 'ਚ, ਬਹੁਤ ਵੱਡੀਆਂ ਰਿਕਵਰੀਆਂ, ਉਹ ਹੀ ਉਹ ਡਰੋਨ ਨਾਲ ਹੀ ਹੋਈਆਂ ਰਿਕਵਰੀਆਂ ਨੇ ਨਾ। ਉਹ ਡਰੋਨ ਕਈ ਜਦੋਂ ਡਰੋਨ ਮਿਲਦਾ, ਕਈ ਵਾਰੀ ਰਿਕਵਰੀਆਂ ਜਿਹੜੀਆਂ ਪਹਿਲਾਂ ਹੋ ਗਈਆਂ ਹੁੰਦੀਆਂ ਜਾਂ ਕੋਈ ਹੋਰ ਆ, ਤੇ ਡਰੋਨ ਆ ਜਦੋਂ ਕਿਸੇ ਜਦੋਂ ਡਰੋਪ ਡਾਊਨ ਹੋ ਜਾਂਦਾ ਤੇ ਡਰੋਨ ਵੀ ਰਿਕਵਰ ਹੋ ਜਾਂਦਾ।
ਇੱਕ ਸਰ, ਪਿੱਛੇ ਜਿਹੇ ਪੁਲਿਸ ਨੇ ਕਾਫੀ ਬਦਲੀਆਂ ਹੋਈਆਂ ਜੀ, ਇਸ ਨੂੰ ਭਾਵੇਂ ਕਿ ਤੁਸੀਂ ਇੱਕ ਇੰਟਰਨਲ ਐਕਸਰਸਾਈਜ਼ ਕਿਹਾ ਇਹਨੂੰ, ਬਟ ਇਹ ਵੀ ਗੱਲ ਚੱਲੀ ਕਿ ਕਿਤੇ ਨਾ ਕਿਤੇ ਨੈਕਸਸ ਬਣ ਜਾਂਦਾ ਜੀ ਇਹ। ਤੁਹਾਨੂੰ ਕੋਈ ਗੱਲ ਇਸ ਤਰ੍ਹਾਂ ਦੀ ਸਾਹਮਣੇ ਆਈ ਜਾਂ ਅੰਮ੍ਰਿਤਸਰ ਪੁਲਿਸ ਨੇ ਕਿੰਨੀਆਂ ਬਦਲੀਆਂ ਕੀਤੀਆਂ ਜਿਹੜੀਆਂ ਜ਼ਰੂਰਤ ਲੱਗੀ ਤੁਹਾਨੂੰ ਕਿ ਹਾਂ ਇੱਕ ਸੀਟ ਤੇ ਬੈਠੇ ਸੀਗੇ, ਉਹਨਾਂ ਨੂੰ ਦੂਸਰੀ ਜਗ੍ਹਾ ਕਰਨਾ ਚਾਹੀਦਾ, ਕਿੰਨੀਆਂ ਬਦਲੀਆਂ ਕੀਤੀਆਂ?
ਤੇ ਤਿੰਨ ਸਾਲ ਤੋਂ ਦੋ ਸਾਲ
ਸਾਡੀਆਂ ਸਾਡੀਆਂ ਬਦਲੀਆਂ 'ਚ ਕੋਈ ਅਜਿਹੇ ਨੈਕਸਸ ਕਾਰਨ ਕਰਕੇ ਬਦਲੀਆਂ ਨਹੀਂ ਹੋਈਆਂ। ਇੱਕ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਗੌਰਮੈਂਟ ਤੋਂ, ਹੋਮ ਡਿਪਾਰਟਮੈਂਟ ਵੱਲੋਂ ਪਾਲਿਸੀ ਆ, ਉਸ ਪਾਲਿਸੀ ਅਧੀਨ ਜਿਨ੍ਹਾਂ ਨੂੰ ਓਵਰ ਟਾਈਮ ਹੋ ਗਿਆ ਸੀ, ਇੱਕੋ ਥਾਂ ਤੇ ਬੈਠਿਆਂ ਨੂੰ ਸਮਾਂ ਹੋ ਗਿਆ ਸੀ, ਉਹਨਾਂ ਦੀ ਸ਼ਿਫਟਿੰਗ ਕੀਤੀ ਆ। ਕੋਈ ਨੈਕਸਸ ਵਾਲੀ ਜਿਹੀ ਕੋਈ ਗੱਲ ਨਹੀਂ ਹੈ।
ਜੀ, ਉਹ ਅੱਗੇ ਕਿੰਨੇ ਦੀ ਸਰ, ਕਿੰਨੇ ਕੁ ਬੰਦੇ ਦੀ ਬਦਲੀ ਹੋਈ ਹੈ? ਇਹ ਲਿਸਟਾਂ ਤੇ ਆਈਆਂ ਸੀ, ਬਟ ਜੇ ਅਹ,
ਕਮਿ- ਕਮਿਸ਼ਨਰੇਟ ਦੇ ਵਿੱਚ ਕਰੀਬ ਢਾਈ ਸੌ ਤੇ ਤਿੰਨ ਸੌ ਦੇ ਦਰਮਿਆਨ ਜਿਹੜੀਆਂ ਬਦਲੀਆਂ।
ਸਰ, ਕੱਲ੍ਹ ਜਿਹੜੀ ਅਹ, ਤਿੰਨ ਕਰੋੜ ਦੀ ਲੁੱਟ ਹੋਈ, ਉਹਦੇ ਵਿੱਚ ਕੋਈ ਸਰ ਅਪਡੇਟ ਆਈ?
ਉਹ 'ਚ ਅਸੀਂ ਵਰਕਆਊਟ ਕਰ ਰਹੇ ਹਾਂ। ਵੀ ਹੋਪ ਅਸੀਂ ਜਲਦੀ ਉਹ 'ਚ ਕਾਮਯਾਬ ਹੋਵਾਂਗੇ।
ਜਿਹੜੀ ਇਹ ਸਰ ਮੈਂ ਬਦਲੀ ਵਾਲੇ ਸਵਾਲ ਤੇ ਮੈਂ ਇਹ ਨਹੀਂ ਕਿਹਾ ਕਿ ਕੋਈ ਸਹਿਮਤ ਨਹੀਂ ਹੁੰਦਾ ਜਾਂ ਤੁਹਾਡੇ ਕੋਲ ਕੋਈ ਪਰਸਨਲ ਤੌਰ ਤੇ ਆਇਆ ਹੋਵੇ ਕਿ ਸਰ ਨਹੀਂ, ਮੈਂ ਮੇਰੇ ਘਰ ਤੋਂ, ਜਾਂ ਕੋਈ ਕਈ ਜਗ੍ਹਾ ਤੋਂ ਇਹ ਵੀ ਖਬਰਾਂ ਸੀ ਕਿ ਕਿਸੇ ਨੇ ਕਿਹਾ ਕਿ ਮੈਂ ਕੋਈ ਸਰਵਿਸ ਨਹੀਂ ਰਹਿਣਾ ਚਾਹੁੰਦਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ?
ਅਜਿਹੀ ਕੋਈ ਗੱਲ ਨਹੀਂ। ਜੇ ਕਿਸੇ ਦੀ ਕੋਈ ਮੈਡੀਕਲ, ਕੋਈ ਫੈਮਿਲੀ, ਕੋਈ ਹੋਰ ਕੋਈ ਉਨੀ ਇੱਕੀ ਕੋਈ ਸਮੱਸਿਆ ਹੁੰਦੀ ਆ, ਪਹਿਲਾਂ ਤਾਂ ਅਸੀਂ ਆਪ ਹੀ ਦੇਖ ਕੇ ਕੰਸੀਡਰ ਕਰਦੇ ਹਾਂ। ਜੇ ਫਿਰ ਵੀ ਕੋਈ ਹੁੰਦੀ ਆ, ਕੋਈ ਰਿਟਾਇਰਮੈਂਟ ਦੇ ਨੇੜੇ ਹੁੰਦਾ, ਪਚਵੰਜਾ ਸਾਲ ਤੋਂ ਬਾਅਦ ਅਸੀਂ ਬਦਲੀ ਕਰਦੇ ਨਹੀਂ। ਤੇ ਉਹਨਾਂ ਦੀ ਜਿੱਦਾਂ ਦੀ ਕੋਈ ਸਮੱਸਿਆ ਜੇ ਕੋਈ ਸਾਡੇ ਨੋਟਿਸ 'ਚ ਆਉਂਦੀ ਆ, ਸਾਡਾ ਉਹ ਸਾਡਾ ਪਰਿਵਾਰ ਆ, ਅਸੀਂ ਉਹਨਾਂ ਤੋਂ ਕੰਮ ਵੀ ਲੈਣਾ, ਉਹਨਾਂ ਦਾ ਅਸੀਂ ਵੈਲਫੇਅਰ ਵੀ ਕਰਨਾ, ਉਹਨਾਂ ਦੀ ਸਹੂਲਤ ਵੀ ਦੇਖਣੀ ਆ। ਜੇ ਕੋਈ ਉੱਦਾਂ ਦੀ ਹੁੰਦੀ ਆ, ਅਸੀਂ ਉਹਨੂੰ ਕੰਸੀਡਰ ਕਰਕੇ ਉਹਨੂੰ ਠੀਕ ਕਰਦੇ ਹਾਂ।
ਸਰ, ਅੱਜ ਜਿਹੜੇ ਤਸਕਰ ਫੜੇ ਸਰ, ਇਹਨਾਂ ਦੀ ਉਮਰ ਕਿੰਨੀ ਕਿੰਨੀ?
ਇਹ ਤੀਹ ਤੀਹ ਪੈਂਤੀ ਤੀਹ ਪੈਂਤੀ ਸਾਲ ਤੱਕ ਦੀ ਉਮਰ ਹੈ।
ਕੰਮ ਕੁਮ ਕਰਦੇ ਜਾਂ ਨਸ਼ੇ ਦਾ ਕੰਮ ਕਰਦੇ?
ਇਹ ਨਾਰਮਲੀ ਮਤਲਬ ਵਿਹਲੜੀ ਆ। ਹੁਣ ਕਤਲ ਦੇ ਵਿੱਚੋਂ ਭਗੌੜਾ ਪੀਓ ਹੋਣਾ, ਉਹਨੇ ਕਿੱਥੇ ਟੇਕੇ ਕਿਤੇ ਕੰਮ ਤਾਂ ਕਰਨਾ ਨਹੀਂ ਹੁੰਦਾ। ਇਹਨਾਂ ਦੇ ਇਹੀ ਕੰਮ ਨੇ ਜਿਹੜੇ ਕਿ ਇੱਦਾਂ ਦੇ ਜਿਹੜੇ ਤਸਕਰੀ ਜਾਂ ਇੱਦਾਂ ਦੇ ਨਜਾਇਜ਼।
ਇਸ ਤੋਂ ਅੱਗੇ ਵਧੇ ਜਾਂ ਅਹ, ਦੇ ਆਧਾਰ ਤੇ ਉਹ ਰਾਣਾ ਜੀ ਦਾ ਪਹਿਲਾਂ ਵੀ ਇੱਥੇ ਰਹੇ ਨੇ, ਉਹਨਾਂ ਦਾ ਨੈਟਵਰਕ ਸੀ ਜਾਂ ਅਹ, ਛੋਟੇ ਤੋਂ ਉੱਪਰ ਗਏ ਜਾਂ ਕੋਈ
ਇਹ ਇਹ ਇਨਫੋਰਮੇਸ਼ਨ ਬੇਸ ਸੀ, ਇਨਫੋਰਮੇਸ਼ਨ।
ਸਰ, ਪ੍ਰਾਪਰਟੀ ਵਗੈਰਾ, ਘਰ ਬਾਰ ਕਿਸ ਤਰ੍ਹਾਂ ਦਾ ਉਹਨਾਂ ਦੇ ਹਾਲਾਤ ਹੈਗੇ?
ਉਹ ਠੀਕ ਨੇ, ਕੋਈ ਬਹੁਤੇ ਐਡੇ ਨਹੀਂ ਹੈਗੇ, ਪਰ ਇਹਨਾਂ ਦੀ ਜੇ ਅਸੀਂ ਵਰਕਆਊਟ ਕਰਦੇ ਹਾਂ, ਇਹਨਾਂ ਦੀ ਕੋਈ ਵੀ ਪ੍ਰਾਪਰਟੀ ਆ, ਜੇ ਕੋਈ ਇਹਨਾਂ ਨੇ ਨਸ਼ਿਆਂ ਤੋਂ ਜਾਂ ਕੋਈ ਪ੍ਰਾਪਰਟੀ ਬਣਾਈ ਹੋਵੇਗੀ, ਡਰੱਗ ਮਨੀ ਨਾਲ ਪ੍ਰਾਪਰਟੀ ਬਣਾਈ ਹੋਵੇਗੀ, ਉਹਨੂੰ ਅਸੀਂ ਸੈਪਰੇਟ ਕੇਸ ਕਰਕੇ ਉਹਨੂੰ ਜ਼ਬਤ ਕਰਾਉਣ ਲਈ ਅਸੀਂ ਆਪਣਾ ਜਿਹੜਾ ਕੇਸ ਕਰ
ਕਿਉਂਕਿ ਸਰ ਹੈਗੀ ਜਾਣਕਾਰੀ ਸ਼ੇਅਰ ਕਰ ਦਿਓ ਕਿ ਕਿੰਨੇ ਕੇਸ ਨੇ ਜਿਨ੍ਹਾਂ ਨੂੰ ਤੁਸੀਂ ਪ੍ਰਾਪਰਟੀ ਫਰੀਜ਼ ਕਿੰਨਾ ਦੀ ਜਾਂ ਜਾਂ ਕੀਤੀ ਜਿਨ੍ਹਾਂ ਦੀ ਵੀ ਜਾਣਕਾਰੀ ਦੇ ਸਕੋ ਜਾਂ ਅੰਡਰ ਪ੍ਰੋਸੈਸ ਨੇ?
ਕੀਤੀ ਹੈ?
ਉਹ ਉਹ ਕੁਝ ਅੰਡਰ ਪ੍ਰੋਸੈਸ ਨੇ, ਕੁਝ ਅਸੀਂ ਪ੍ਰਾਪਰਟੀ ਆਇਡੈਂਟੀਫਾਈ ਕਰ ਰਹੇ ਹਾਂ ਤੇ ਰੈਵਨਿਊ ਅਥਾਰਟੀਜ਼ ਨੂੰ ਵੀ ਹਦਾਇਤ ਹੋਈ ਹੈ ਵੀ ਜਿਹੜੀ ਕੋਈ ਪੁਲਿਸ ਆ, ਕੋਈ ਡਿਮਾਂਡ ਰਿਕੁਆਇਰਮੈਂਟ ਹੁੰਦੀ ਆ ਪ੍ਰਾਪਰਟੀ ਆਇਡੈਂਟੀਫਾਈ ਕਰਨ ਲਈ, ਉਹਨਾਂ ਨੂੰ ਟਾਈਮਲੀ ਰਿਕਾਰਡ ਦੇਵੇ। ਥੋੜ੍ਹਾ ਲੰਬਾ ਪ੍ਰੋਸੈਸ ਹੁੰਦਾ ਉਹਦਾ ਕੇਸ ਤਿਆਰ ਕਰਨਾ, ਪ੍ਰਾਪਰਟੀ ਦੀ ਆਥੈਂਟਿਸਿਟੀ ਐਸਟੈਬਲਿਸ਼ ਕਰਨਾ।
ਸਰ, ਪਿੱਛੇ ਜਿਹੜਾ ਸਕੂਟੀ ਸਾਹਿਬ ਆਏ ਸੀ, ਕਾਫੀ ਵਰਕਆਊਟ ਕੀਤਾ, ਉਹਨਾਂ ਨਾਲ ਲੱਗਦਾ ਕਿ ਫਰਕ ਪਿਆ, ਜਿਸ ਤਰ੍ਹਾਂ ਵੀ ਆਪਾਂ ਕਹਿ ਦੂਸਰਾ ਏਰੀਆ ਸਰਚ ਕੀਤੀ
ਦੇਖੋ, ਜਦੋਂ ਵੀ ਅਸੀਂ ਕੋਈ ਅਜਿਹੇ ਆਪਰੇਸ਼ਨ ਕਰਦੇ ਹਾਂ, ਉਹਨਾਂ ਦਾ ਡੈਫੀਨੇਟਲੀ ਦੋ ਤਰ੍ਹਾਂ ਦੇ ਇੰਪੈਕਟ ਹੁੰਦੇ ਨੇ। ਇੱਕ ਤਾਂ ਡੈਟਰੈਂਸ ਹੁੰਦੀ ਆ, ਡਰ ਹੁੰਦਾ, ਜਿਹੜੇ ਪਹਿਲਾਂ ਕ੍ਰਾਈਮ 'ਚ ਲੱਗੇ ਨੇ ਉਹਨਾਂ ਲਈ ਡਰ ਪੈਦਾ ਹੁੰਦਾ। ਦੂਸਰਾ ਇੱਕ ਅਵੇਅਰਨੈਸ ਹੁੰਦੀ ਆ, ਜਿਹੜੇ ਕੋਈ ਬੰਦੇ ਬਾਰਡਰ ਲਾਈਨ 'ਤੇ ਹੁੰਦੇ ਨੇ, ਉਹ ਉਸ ਵਜ੍ਹਾ ਕਰਕੇ ਇਸ ਕੰਮ ਤੋਂ ਵੀ ਇਹ ਕੰਮ ਆ ਜਿਹੜਾ ਗਲਤ ਹੈਗਾ, ਇੱਕ ਤਰ੍ਹਾਂ ਦੀ ਉਹਦੀ ਅਵੇਅਰਨੈਸ ਕੰਬਾਈਨ ਹੋ ਜਾਂਦੀ ਆ, ਉਹ ਉਸ ਤੋਂ ਗੁਰੇਜ਼ ਕਰਦੇ ਨੇ ਜਿਹੜੇ ਬਾਰਡਰ ਲਾਈਨ 'ਤੇ ਹੁੰਦੇ ਨੇ। ਪਲੱਸ ਜਿਹੜੇ ਕੋਈ ਨਵੇਂ ਬੱਚੇ ਨੇ, ਨਵੇਂ ਯੰਗ ਹੋਰ ਪਨੀਰੀ ਆ, ਉਹਨਾਂ ਨੂੰ ਪਤਾ ਹੁੰਦਾ ਵੀ ਇਹ ਜਿਹੜੇ ਤਸਕਰਾਂ ਦਾ ਜਿਹੜਾ ਇੱਦਾਂ ਦਾ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ, ਉਹਨਾਂ ਦੇ ਇਹ ਹਾਲਾਤ ਹੁੰਦੇ ਨੇ। ਉਹ ਡੈਫੀਨੇਟਲੀ ਉਹਨਾਂ ਲਈ ਵੀ ਇੱਕ ਤਰ੍ਹਾਂ ਦੀ ਵਾਰਨਿੰਗ ਆ, ਉਹ ਆਪਦੇ ਆਪ ਨੂੰ ਸੁਚੇਤ ਰਹਿੰਦੇ ਨੇ। ਪੇਰੈਂਟਸ ਆ, ਸਮਾਜ ਆ, ਉਹਨਾਂ ਨੂੰ ਵੀ ਪਤਾ ਲੱਗਦਾ, ਉਹ ਵੀ ਇੱਕ ਤਰ੍ਹਾਂ ਦੀ ਅਵੇਅਰਨੈਸ ਕੰਪੇਨ ਦਾ ਵੀ ਕੰਮ ਕਰਦੇ ਨੇ, ਡੈਟਰੈਂਸ ਵੀ ਹੁੰਦੀ ਆ, ਤੇ ਜਿਹੜੇ ਮੌਕੇ 'ਤੇ ਅਸੀਂ ਪੁਆਇੰਟ ਆਫ ਸੇਲ ਤੋਂ ਰਿਕਵਰੀਆਂ ਕਰ ਲੈਂਦੇ ਆ, ਉਹ ਸਾਡੇ ਲਈ ਇੱਕ ਤਰ੍ਹਾਂ ਦਾ ਮੌਕੇ ਦੀ ਪ੍ਰਾਪਤੀ ਵੀ ਹੈ।
ਇਹਦੇ ਵਿੱਚ ਹੀ ਸਰ ਐਡ ਲੋਕ ਤੁਹਾਡੇ ਨਾਲ ਸੰਪਰਕ ਕਰਦੇ ਨੇ ਕਿ ਹਾਂ, ਸਾਡੇ ਏਰੀਏ 'ਚ ਇਹ ਬੰਦਾ ਨਸ਼ਾ ਵੇਚਦਾ, ਲੋਕਾਂ 'ਚ ਵਿਸ਼ਵਾਸ ਬਣਿਆ ਤੁਹਾਡੀ ਡਰਾਈਵ ਦਾ ਕਿ ਹਾਂ ਕਿ ਅਹ, ਸੰਪਰਕ ਤੁਹਾਡਾ ਸੰਪਰਕ ਤੁਹਾਡੇ ਆਫੀਸਰ ਸਾਹਿਬਾਨ ਦੇ ਨਾਲ?
ਹਾਂਜੀ, ਬਹੁਤ ਬਹੁਤ ਵਧੀਆ, ਬਹੁਤ ਵਧੀਆ ਰਿਸਪੌਂਸ ਆ, ਬਹੁਤ ਵਧੀਆ ਸਾਡਾ ਉਹਨਾਂ ਦੇ ਨਾਲ ਤਾਲਮੇਲ ਹੈਗਾ। ਇਸ ਤਾਲਮੇਲ ਦੇ ਸਿੱਟੇ ਵਜੋਂ ਹੀ ਦਸ ਤਰੀਕ ਤੋਂ ਲੈ ਕੇ ਸਤਾਈ ਤਰੀਕ ਤੱਕ ਅਸੀਂ ਇਕਵੰਜਾ ਕੇਸ ਰਜਿਸਟਰ ਕੀਤੇ ਨੇ, ਜਿਨ੍ਹਾਂ 'ਚ ਛਪੰਜਾ ਛਿਆਸਠ ਜਿਹੜੇ ਬੰਦੇ, ਛਿਹੱਤਰ ਬੰਦੇ ਅਰੈਸਟ ਹੋਏ ਨੇ ਜਿਹੜੇ ਕਿ ਡਰੱਗਸ ਦਾ ਕੰਮ ਕਰਦੇ ਨੇ। ਤੇ ਹੁਣ ਤੱਕ ਇਹ ਨੌਂ ਕਿਲੋ ਆ, ਪੰਜ ਕਿਲੋ ਹੋਰ, ਸਾਡੀ ਕਰੀਬ ਕਰੀਬ ਸਤਾਰਾਂ ਦਿਨਾਂ ਦੇ ਵਿੱਚ ਸਾਡੀ ਚੌਦਾਂ ਕਿਲੋ ਜਿਹੜੀ ਰਿਕਵਰੀ ਹੋ ਗਈ ਆ, ਮੋਰ ਦੈਨ ਮਤਲਬ ਪੁਆਇੰਟ ਸੱਤ ਪੰਜ ਕੇਜੀ ਪਰ ਡੇ ਦੀ ਰਿਕਵਰੀ ਆ। ਇਹਦਾ ਇਹਦਾ ਇਹੀ ਕਾਰਨ ਆ ਵੀ ਸਾਨੂੰ ਲੋਕਾਂ ਦਾ ਨਾਲ ਸਹਿਯੋਗ ਪ੍ਰਾਪਤ ਆ, ਲੋਕ ਇਨਫੋਰਮੇਸ਼ਨ ਦਿੰਦੇ ਨੇ, ਅਸੀਂ ਉਹਨਾਂ ਦੀ ਇਨਫੋਰਮੇਸ਼ਨ ਤੇ ਐਕਟ ਅਪੌਨ ਕਰਦੇ ਹਾਂ। ਇਹ ਸਾਰਾ ਤਾਲਮੇਲ ਦੇ ਨਾਲ ਹੀ ਹੁੰਦਾ ਜਿਹੜਾ ਕੰਮ ਹੋ ਰਿਹਾ।
ਸਰ, ਇੱਕ ਗੱਲ ਹੋਰ ਧਿਆਨ ਦੇਣਾ ਚਾਹੁੰਦੇ ਹਾਂ, ਅੰਮ੍ਰਿਤਸਰ ਵਿੱਚ ਕਈ ਇਹੋ ਜਿਹੇ ਸੀਸੀਟੀਵੀ ਹੈ ਜਿਹੜੇ ਇਸ ਤਰ੍ਹਾਂ ਇੰਸਟਾਲ ਨਹੀਂ ਹੁੰਦੇ, ਪਰ ਉਹਦੇ ਸੀਸੀਟੀਵੀ ਲੱਗ ਚੁੱਕੀ ਨੇ, ਵਰਕ ਨਹੀਂ ਕਰਦੇ, ਤੇ ਉਹਨਾਂ ਦੀ ਕਦੋਂ ਤੱਕ ਵਰਕ ਹੋ ਜਾਏਗਾ?
ਉਹ ਅਸੀਂ ਡਾਟਾ ਲੈ ਲੈਂਦੇ ਹਾਂ, ਚੈੱਕ ਕਰ ਲੈਂਦੇ ਹਾਂ, ਜਿਹੜੇ ਕੋਈ ਇੱਦਾਂ ਦੇ ਹੋਣਗੇ, ਨਾਨ ਵਰਕਿੰਗ ਹੋਣਗੇ ਸੀਸੀਟੀਵੀ, ਤੇ ਅਸੀਂ ਉਹਨਾਂ ਨੂੰ ਚਲਾਉਣ ਲਈ ਸੰਪਰਕ ਕਰ ਲਾਂਗੇ ਅਥਾਰਟੀ ਦੇ ਨਾਲ।
ਇਲੀਗਲ ਵੈਪਨ ਵਾਲੇ ਪਾਸੇ ਵੀ ਕੋਈ ਡਰਾਈਵ ਤੁਹਾਡੀ ਚੱਲ ਰਹੀ ਹੋਵੇ ਜਾਂ ਜਿਸ ਤਰ੍ਹਾਂ ਫਾਇਰਿੰਗ ਦੇ ਇੰਸੀਡੈਂਟ ਜਿਹਦੇ ਵਿੱਚ ਚਲੋ ਟ੍ਰੇਸ ਤੇ ਹੋ ਗਏ ਸੀ, ਬਟ ਆਮ ਤੌਰ ਤੇ ਲੋਕ ਲਈ ਫਿਰਦੇ ਨੇ, ਇਸ ਪਾਸੇ ਵੀ ਅਹ, ਕਿਉਂਕਿ ਇਲੈਕਸ਼ਨ ਦੇ ਵਿੱਚ ਕਾਫੀ ਤਫਤੀਸ਼ ਇਲੈਕਸ਼ਨ ਤੋਂ ਬਾਅਦ ਵੀ ਕੋਈ ਡਰਾਈਵ ਚੱਲ ਰਹੀ ਹੈ ਇਸ ਤਰ੍ਹਾਂ?
ਕਿੰਨੇ ਲੀਗਲ ਹੈ, ਕਿੰਨੇ ਅਨਲੀਗਲ ਹੈ, ਅਨਲੀਗਲ ਦਾ ਤਾਂ ਪਤਾ ਨਹੀਂ ਲੱਗਦਾ।
ਹਾਂ,
ਸਾ ਸਾਡੀ ਹਮੇਸ਼ਾ ਹੀ ਕੰਟੀਨਿਊਸ ਵਾਚ ਰਹਿੰਦੀ ਆ। ਅਸੀਂ ਹਰ ਚੀਜ਼ ਨੂੰ ਡਰਾਈਵ ਨਹੀਂ, ਜਦੋਂ ਵੀ ਜਿੱਥੋਂ ਕਿਸ ਤਰ੍ਹਾਂ ਦੀ ਕੋਈ ਨੋਟਿਸ ਆਉਂਦੀ ਆ, ਕੋਈ ਕੋਈ ਕ੍ਰਾਈਮ ਕਿਸੇ ਕਿਸਮ ਦਾ ਕਮਿਟ ਹੁੰਦਾ ਜਾਂ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਆ, ਸਾਡੀ ਜਿਹੜੀ ਵੈਪਨਸ ਦੇ ਆ, ਜਿਹੜੇ ਭਾਵੇਂ ਇਲੀਗਲ ਵੈਪਨਸ ਨੇ ਜਾਂ ਕੋਈ ਮਿਸਯੂਜ਼ ਆਫ ਵੈਪਨਸ ਆ, ਸਾਡੀ ਹਮੇਸ਼ਾ ਹੀ ਉਹ 'ਤੇ ਨਜ਼ਰਸਾਨੀ ਰਹਿੰਦੀ ਆ।
ਸਰ, ਜਿੱਦਾਂ ਯੂਪੀ ਦੇ ਵੈਪਨ ਆ, ਉਹਨਾਂ ਦੇ ਨਾਲ ਹਜੇ ਵੀ ਇੰਸਟਾਗ੍ਰਾਮ ਤੇ ਕਈ ਫੋਟੋਆਂ ਵਾਇਰਲ ਹੁੰਦੀਆਂ, ਉਹਨਾਂ ਤੇ ਕਿਉਂ ਨਹੀਂ ਕਾਰਵਾਈ ਕੀਤੀ?
ਜੋ ਵੀ ਸਾਡੇ ਕੋਲੇ ਹੁੰਦਾ ਗਾ, ਜੋ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਆ, ਉਹਨੂੰ ਅਸੀਂ ਵੈਰੀਫਾਈ ਕਰਦੇ ਹਾਂ। ਕਈ ਇੰਸਟਾਗ੍ਰਾਮ 'ਤੇ ਨਾਰਮਲੀ ਪੁਰਾਣੀਆਂ ਦੋ ਦੋ, ਤਿੰਨ ਤਿੰਨ, ਚਾਰ ਚਾਰ ਸਾਲ ਪੁਰਾਣੀਆਂ ਫੋਟੋਆਂ ਭੇਜ ਦਿੰਦੇ ਨੇ, ਉਹ ਦੁਬਾਰਾ ਵਾਇਰਲ ਕਰ ਦਿੰਦੇ ਨੇ। ਉਹਨਾਂ ਦਾ ਨਹੀਂ, ਜਦੋਂ ਤੋਂ ਕਰੀਬ ਸਾਲ ਡੇਢ ਸਾਲ ਤੋਂ ਜਿਹੜੀ ਵੀ ਕੋਈ ਜਾਂ ਫਰੈਸ਼ ਹੁੰਦੀ ਆ, ਉਹ 'ਤੇ ਅਸੀਂ ਡੈਫੀਨੇਟਲੀ ਵਰਕ ਕਰਦੇ।
ਤਾਂ ਸ਼ਹਿਰ ਵਾਸੀਆਂ ਨੂੰ ਜਿਹੜੀ ਤੁਹਾਡੀ ਡਰਾਈਵ ਚੱਲ ਰਹੀ ਆ, ਕੋਈ ਆਪ ਕਹਿਣਾ ਚਾਹੋ ਕਿ ਤੁਹਾਡੇ ਨਾਲ ਸੰਪਰਕ ਕਰਨ ਜਾਂ ਕੋਈ ਇਹਦੇ ਵਿੱਚ ਕੋਈ ਲੋਕਾਂ ਨੂੰ ਕਹਿਣਾ ਚਾਹੋ।
ਬਿਲਕੁਲ ਠੀਕ ਆ। ਜਿਹੜਾ ਵੀ ਕੰਮ ਹੈ, ਉਹਨੂੰ ਨੇਪਰੇ ਚਾੜ੍ਹਨ ਲਈ ਸਮਾਜ ਦਾ ਸਹਿਯੋਗ ਬਹੁਤ ਜ਼ਰੂਰੀ ਆ। ਜਿੰਨਾ ਚਿਰ ਸਮਾਜ 'ਚ ਚੇਤਨਤਾ ਪੈਦਾ ਨਹੀਂ ਹੁੰਦੀ ਵੀ ਇਹ ਸਾਡੇ ਲਈ ਇੱਕ ਸਮਾਜ ਦੇ ਲਈ ਨੁਕਸਾਨਦਾਇਕ ਚੀਜ਼ ਆ, ਸਾਡੇ ਪਰਿਵਾਰਾਂ ਲਈ, ਸਾਡੇ ਬੱਚਿਆਂ ਲਈ, ਸਾਡੇ ਸੂਬੇ ਲਈ, ਸਾਡੇ ਸ਼ਹਿਰ ਲਈ ਇਹ ਗਲਤ ਚੀਜ਼ ਆ, ਜਿੰਨਾ ਚਿਰ ਸਮਾਜ ਇਹਨਾਂ ਚੀਜ਼ਾਂ ਦੇ ਵਿਰੁੱਧ ਖੜ੍ਹਾ ਹੋ ਕੇ ਐਡਮਿਨਿਸਟ੍ਰੇਸ਼ਨ ਦੇ ਨਾਲ ਸਾਥ ਦੇ ਕੇ ਕੰਮ ਨਹੀਂ ਕਰਦਾ, ਇਕੱਲਾ ਐਡਮਿਨਿਸਟ੍ਰੇਸ਼ਨ ਵੱਲੋਂ ਅਜਿਹਾ ਜਿਹੜਾ ਇਕੱਲਾ ਕੰਮ ਕਰ ਸਕਣਾ ਪੋਸੀਬਲ ਨਹੀਂ ਹੁੰਦਾ। ਅਸੀਂ ਇਹੀ ਅਪੀਲ ਕਰਦੇ ਹਾਂ ਸਮਾਜ ਵਾਸੀਆਂ ਨੂੰ ਵੀ ਜਿੱਥੇ ਵੀ ਕੋਈ ਅਜਿਹੇ ਨਸ਼ੇ ਤਸਕਰ ਨੇ, ਜਿਹੜੇ ਕੋਈ ਅਜਿਹੇ ਕੰਮ ਕਰਦੇ ਨੇ, ਉਹਨਾਂ ਦੀ ਕੋਈ ਵੀ ਸੂਚਨਾ ਜੇ ਸਾਨੂੰ ਦੇਵੋਗੇ, ਸਾਡੇ ਅਸੀਂ ਉਹਨਾਂ ਨੂੰ ਡੈਫੀਨੇਟਲੀ ਆ ਜਿਹੜੇ ਇਮੀਡੀਏਟਲੀ ਉਹਨਾਂ ਤੇ ਐਕਟ ਅਪੌਨ ਕਰਕੇ ਉਹਨਾਂ ਤੇ ਕਾਰਵਾਈ ਕਰਾਂਗੇ। Thank you ਜੀ।